ਹਾਂਜੀ।
ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ, ਜੈ ਭੀਮ, ਜੈ ਭਾਰਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅਸੀਂ ਆਪਣੇ ਬਹੁਤ ਹੀ ਸਤਿਕਾਰਯੋਗ ਸਰਦਾਰ ਦਲ- ਦਲਜੀਤ ਸਿੰਘ ਸਰਪੰਚ ਉਰਫ ਬਿੱਲੂ, ਜਿਨ੍ਹਾਂ ਨੇ ਚੋਣਾਂ ਸਮੇਂ ਸਾਡੇ ਸਮਾਜ ਦੇ ਲੋਕਾਂ ਦੇ ਨਾਲ ਬਹੁਤ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਦੇ ਵਿੱਚੋਂ ਇੱਕ ਅਹਿਮ ਵਾਅਦਾ ਗਿਆਰਾਂ ਹਜ਼ਾਰ ਰੁਪਈਆ ਸ਼ਗਨ ਸਕੀ- ਸ਼ਗਨ ਸਕੀਮ ਦਾ ਦੇਣ ਲਈ ਇਹਨਾਂ ਨੇ ਆਖਿਆ ਸੀ, ਜੋ ਕਿ ਇਹਨਾਂ ਨੇ ਉਸ ਵਾਅਦੇ ਨੂੰ ਪੂਰਾ ਕਰਨ ਲਈ ਅੱਜ ਗਿਆਰਾਂ ਹਜ਼ਾਰ ਰੁਪਈਆ ਸ਼ਗਨ ਸਕੀਮ ਦਾ ਅੱਜ ਦਿੱਤਾ ਹੈ। ਸੋ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਅਸੀਂ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਦਲਜੀਤ ਸਿੰਘ ਬਿੱਲੂ ਸਰਪੰਚ ਸਾਹਿਬ ਜੀ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਬਣਾਈ ਰੱਖੇ ਔਰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਜੈ ਭੀਮ ਜੀ, ਜੈ ਗੁਰਦੇਵ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਜਿਸ ਤਰ੍ਹਾਂ ਪਿੰਡ ਸੁੰਨੜ ਕਲਾਂ ਤੋਂ ਸਰਪੰਚ ਸਾਹਿਬ ਨੇ ਇਲੈਕਸ਼ਨ ਦੇ ਵੇਲੇ ਤੁਹਾਡੇ ਨਾਲ ਕਾਫੀ ਵਾਅਦੇ ਕੀਤੇ ਸੀਗੇ, ਉਹਨਾਂ ਵਿੱਚ ਇੱਕ ਵਾਅਦਾ ਸੀਗਾ ਵੀ ਜਿਹੜੀਆਂ ਲੜਕੀਆਂ ਨੂੰ ਸ਼ਗਨ ਸਕੀਮ ਉਹ ਵੀ ਚਾਲੂ ਕੀਤੀ ਜਾਊਗੀ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ, ਜਿਹਦੇ ਤਹਿਤ ਸਰਪੰਚ ਸਾਹਿਬ ਕੀ ਤੁਹਾਡੀ ਕਸੌਟੀ ਤੇ ਪੂਰਾ ਉਤਰ ਆਏ ਨੇ ਜੀ?
ਹਾਂਜੀ। ਹਾਂਜੀ ਹਾਂਜੀ। ਭਾਜੀ, ਬਹੁਤ ਉਤਰੇ, ਵਧੀਆ ਉਤਰੇ ਆ ਤੇ ਅੱਗੇ ਤੋਂ ਵੀ ਇਦਾਂ ਦੇ ਵਾਅਦੇ ਪੂਰੇ ਕਰਦੇ ਰਹਿਣਗੇ। ਸਾਨੂੰ ਆ- ਆਸ ਆ ਵੀ ਗਾਂਹ ਵੀ ਅਸੀਂ ਚੋਣਾਂ 'ਚ ਲੜੀਏ ਤੇ ਸਾਨੂੰ ਵ- ਵੱਧ ਚੜ੍ਹ ਕੇ ਵੋਟਾਂ ਮਿਲਣਗੀਆਂ।
ਠੀਕ ਹੈ ਜੀ। ਇਹ ਤੋਂ ਇਲਾਵਾ ਹੋਰ ਵੀ ਇਹਨਾਂ ਵੱਲੋਂ ਕਿਹੜੇ ਵਾਅਦੇ ਕੀਤੇ ਗਏ ਸੀ, ਕਿੱਦਾਂ ਪਿੰਡ ਦੇ ਵਿੱਚ ਕਾਰਗੁਜ਼ਾਰੀ ਕਿੱਦਾਂ ਚੱਲ ਰਹੀ ਇਹਨਾਂ ਵੱਲੋਂ?
ਭਾਜੀ, ਬਹੁਤ ਵਧੀਆ ਚੱਲਦੀ ਆ। ਹੁਣ ਸਾਡੇ ਛੱਪੜ ਦੀ ਚੱਲਦੀ ਆ ਅੱਗੇ ਤੋਂ ਤੇ ਗਾਂਹ ਚਲਾਵਾਂਗੇ ਵੀ ਅਸੀਂ।
ਭਾਜੀ, ਕੀ ਨਾਂ ਜੀ ਤੁਹਾਡਾ?
ਦਲਜੀਤ ਸਿੰਘ।
ਸਰਪੰਚ ਸਾਹਿਬ, ਤੁਸੀਂ ਜਿਸ ਤਰ੍ਹਾਂ ਇਲੈਕਸ਼ਨ ਦੇ ਵੇਲੇ ਦੱਸ ਰਹੇ ਸੀ ਕਿ ਵੀ ਵਾਅਦੇ ਕੀਤੇ ਹੋਏ ਪਿੰਡ ਵਾਸੀਆਂ ਨਾਲ, ਤੇ ਕੀ ਤੁਸੀਂ ਆਪਣੇ ਵਾਅਦੇ ਤੱਕ ਹੁਣ ਪੂਰੇ ਉਤਰੇ ਹੋ ਜੀ?
ਹਾਂ ਵੀਰ ਜੀ, ਮੈਂ ਆਪਣਾ ਪਹਿਲਾ ਵਾਅਦਾ ਇਹ ਸੀਗਾ ਕਿ ਗਰੀਬ ਬੱਚੇ ਜੋ ਉਹਨਾਂ ਦੇ ਮਾਂ-ਬਾਪ ਵਿਆਹ ਕਰਨ ਦੇ ਯੋਗ ਨਹੀਂ ਹਨ, ਉਹਨਾਂ ਦੇ ਅਗਰ ਉਹ ਵਿਆਹ ਦੇ ਵੀ ਲੋੜਵੰਦ ਹਨ ਤੇ ਅਸੀਂ ਵਿਆਹ ਵੀ ਉਹਨਾਂ ਦੇ ਕਰ ਸਕਦੇ ਹਾਂ। ਤੇ ਦੂਜਾ ਮੈਂ ਗਿਆਰਾਂ ਹਜ਼ਾਰ ਸ਼ਗਨ ਸਕੀਮ ਕੀਤਾ ਸੀ। ਆਹ ਮੈਂ ਆਪਣੀ ਨੇਕ ਕਮਾਈ ਵਿੱਚੋਂ ਦੂਜਾ ਮੇਰਾ ਸ਼ਗਨ ਹੈ ਗਰੀਬ ਬੱਚਿਆਂ ਲਈ। ਇਹ ਮੈਂ ਪੰਜ ਸਾਲ ਆਪਣੀ ਕਮਾਈ ਚੋਂ ਇਸੇ ਤਰ੍ਹਾਂ ਕਰਦਾ ਰਹੂੰਗਾ। ਪਰ ਸਾਡੇ ਪਰਿਵਾਰ ਨੇ ਇਹ ਫੈਸਲਾ ਜ਼ਰੂਰ ਕੀਤਾ ਆ ਕਿ ਜਿਹੜਾ ਵੀ ਪਰਿ- ਗਰੀਬ ਪਰਿਵਾਰ ਪਿੰਡ ਦੇ ਵਿੱਚ ਸਿੰਪਲ ਵਿਆਹ ਕਰਦਾ ਆ, ਲੋੜਵੰਦ ਆ, ਉਹਦੇ ਉਹਦੇ ਨੂੰ ਗਿਆਰਾਂ ਹਜ਼ਾਰ ਰੁਪਈਆ ਹਮੇਸ਼ਾ ਹੀ ਦਿੱਤਾ ਜਾਊਗਾ ਪੰਜ ਸਾਲ, ਜਿੰਨਾ ਚਿਰ ਮੈਂ ਸਰਪੰਚ ਦੀ ਪਦਵੀ ਤੇ ਬੈਠਾ ਹਾਂ।
ਯਾਨੀ ਕਿ ਤੁਹਾਡਾ ਕਹਿਣ ਦਾ ਮਤਲਬ ਹੈ ਜਿਹੜੇ ਲੋਕੀ ਵੱਡੇ ਵੱਡੇ ਪੈਲਸਾਂ ਨੂੰ, ਵਾਧੂ ਖਰਚਿਆਂ ਨੂੰ ਛੱਡ ਕੇ ਸਾਦੇ ਵਿਆਹ ਅਪਣਾਉਂਦੇ ਆ, ਉਹਨਾਂ ਦਾ ਤੁਸੀਂ ਸਹਿਯੋਗ ਦੇ ਰਹੇ ਹੋ?
ਹਾਂਜੀ ਭਾਜੀ, ਉਹਨਾਂ ਦਾ ਸਹਿਯੋਗ ਦੇ ਰਹੇ ਹਾਂ ਔਰ ਜਿਹੜੇ ਬੱਚ- ਜਿਹੜੇ ਮਾਂ-ਬਾਪ ਆਪਣੀ ਬੱਚੀ ਦਾ ਵਿਆਹ ਕਰਨ ਦੇ ਵੀ ਯੋਗ ਨਹੀਂ ਹਨ, ਉਹਨਾਂ ਦਾ ਵੀ ਸਾਡੇ ਕੋਲ ਉਪਰਾਲਾ ਹੈਗਾ, ਉਹ ਵੀ ਸਾਨੂੰ ਮਿਲਣ, ਅਸੀਂ ਉਸ ਬੱਚੀ ਦਾ ਵਿਆਹ ਆਪਣੇ ਕੋਲੋਂ ਕਰਾਂਗੇ ਜਾਂ ਸਾਡੀ ਕਮੇਟੀ ਕਰੂਗੀ, ਕਿਸੇ ਵੀ ਤਰੀਕੇ ਨਾਲ ਉਹਦਾ ਹੱਲ ਅਸੀਂ ਜ਼ਰੂਰ ਕਰਾਂਗੇ।
ਧੰਨਵਾਦ ਸਰ।